ਕਿੰਨੇ ਬਾਈ ਕਹਿੰਦਾ?
ਇਹਦਾ ਬੰਦਾ ਕਹਿੰਦਾ ਗਾ ਤੂੰ ਹਜ਼ਾਰ ਕਹਿੰਦਾ ਗਾ।
ਮੈਂ ਫਿਰ ਅੱਗੇ ਵੀ ਜਾ ਕੇ ਵੇਚਣੇ ਨੇ, ਮੈਂ ਕਿਹੜਾ ਰੱਖਣੇ ਆ।
ਤੂੰ ਐਂ ਕਰ ਯਾਰ, ਗਿਆਨੀ ਮੇਰੀ ਗੱਲ, ਆਪਾਂ ਉਹਨਾਂ ਨੂੰ ਪੁੱਛਦਾ, ਤੂੰ ਬਾਰਾਂ ਸੌ ਰੁਪਏ ਦੇ ਜਾ, ਲੈ ਜਾ ਜਾਂ ਆਪਾਂ ਪੁੱਛਿਆ ਵੀ ਨੀ ਉਹਨੂੰ।
ਰੱਬ ਲੱਗ ਨੌ ਹੀ ਨੇ ਮਾਰਾ, ਦਸ ਮੈਂ ਤਾਂ ਦਸ ਸਮਝੇ ਸੀ
ਓਏ ਉਹਨੂੰ ਪੁੱਛਿਆ ਨੀ ਤਾਂ ਤੂੰ ਲੈ ਜਾ, ਇੱਕ ਸੌ ਦਸ ਰੁਪਏ ਦਾ ਪੀਸ ਪੈ ਗਿਆ।
ਉਹ ਠੀਕ ਨੇ, ਜਾਨਵਰ ਲੋਟ ਨੇ, ਵਧੀਆ ਨੇ।
ਜਨਾਬ, ਦਸ ਸਮਝੇ ਸੀ, ਨੌ ਹੀ ਨਿਕਲੇ, ਉਦੋਂ ਘੱਟ ਨਿਕਲੇ।
ਮੁਰਗੀ ਸੀ ਗਿਆ।
ਆ ਬਸ
ਤੂੰ ਚਾਰ ਕਿਲੋ ਕਹਿਣਾ ਆਪਦੇ ਆਪ।
ਆ ਪਿੰਜਰੇ ਸੁਦਾ ਹੀ ਆ, ਚੱਕ ਪਿੰਜਰਾ ਵੀ ਵਿੱਚ, ਪਿੰਜਰਾ ਨਹੀਂ ਦਿੰਦੇ ਇਹ, ਪਿੰਜਰਾ ਆਪਾਂ ਲੈਣਾ ਵੀ ਨਹੀਂ ਆਪਾਂ ਕਿਸੇ ਦੀ ਚੀਜ਼ ਕਰੋ।
ਚੱਲ ਫਿਰ ਹੁਣ ਸੌ ਦੋ ਸੌ ਨਾਲ
ਚੱਲ ਬਾਰਾਂ ਸੌ ਫਿਰ ਕੀ ਹੁੰਦਾ ਯਾਰ?
ਚੱਲ ਯਾਰ ਗਿਆਰਾਂ ਸੌ ਦੇ ਦੇਣਾ, ਉਹ ਵੀ ਨੌ ਹੀ ਨੇ।
ਨਾ ਨਾ ਬਾਈ,
ਉਹ ਬਾਰਾਂ ਮੈਂ ਫੜਾ
ਓਏ
ਨਾ ਨਾ ਬਾਈ,
ਬਾਰਾਂ ਸੌ, ਉਹ ਫੜਾ ਬਾਰਾਂ ਸੌ ਯਾਰ।
ਮੈਂ ਤਾਂ ਪੁੱਛਿਆ ਨੀ ਉਹਨੂੰ, ਤੈਨੂੰ ਕਹਿਦਾ ਗਿਆ ਨੀ, ਉਹੀ ਗੱਲ ਤੈਨੂੰ ਕਹਿਦਾ ਵੀ ਆਪਾਂ ਤਾਂ
ਉਹ ਖੜ ਜਾ ਕੋਈ ਨਹੀਂ,
ਬਾਰਾਂ ਸੌ ਵੀ
ਉਹਨੂੰ ਨੀ ਪੁੱਛਿਆ।
ਤੇ ਪਕਾਓ ਪਕਾਓ ਜਾ।
ਚੱਲ ਯਾਰ ਪਾ ਬੋਰੀ ਚ ਯਾਰ ਫਿਰ ਯਾਰ, ਹੋਰ ਚੱਲਦੇ ਆ ਯਾਰ, ਲੈ ਪਾਓ ਜੀ ਬੋਰੀ ਚ, ਦੇ ਦੇਣਾ ਬਾਰਾਂ ਸੌ।
ਬਾਬੂ ਜੀ ਬਾਰਾਂ ਨੂੰ
ਹੋਰ ਯਾਰ ਮੈਂ ਆਪਾਂ
ਹੋਰ ਬਾਰਾਂ ਸੌ ਨਾ ਆਪਾਂ ਉਹਨੂੰ ਪੁੱਛਿਆ ਨੀ ਵਿਚਾਰੇ ਨੂੰ।
ਹੋ ਯਾਰ ਜਾ।
ਭੱਜੇ ਹੀ ਨਹੀਂ ਯਾਰ, ਮੈਂ ਤਾਂ ਸਵੇਰ ਦੀ ਸੌਦਾ ਕਰਦਾ, ਮੁਰਗੀ ਵੀ ਬਾਗੀ ਹੁਣ ਤਾਂ।
ਲੈ ਵੀ ਆਹ ਬੱਚਿਆਂ ਦਾ ਵੀ ਹੋ ਗਿਆ ਸੌਦਾ,
ਕੋਈ ਬੋਰੀ ਹੈਗੀ? ਉਹ ਭਈਆ ਜੇ ਪਿੰਜਰਾ ਲੈ ਲਵਾਂਗੇ ਅਗਲੇ ਗੇੜੇ ਲਿਆ ਦਾਂਗੇ।
ਮੁਰਗਿਆਂ ਦੇ ਬੱਚਿਆਂ ਦਾ।
ਨਾ ਨਾ ਪਿੰਜਰਾ ਆਪਾਂ ਕਢਾਉਂਦੇ ਨਹੀਂ ਆ, ਬਾਈ ਨੂੰ ਪਤਾ ਹੀ ਆ,
ਨਾ ਇਹ ਤਾਂ ਕੋਈ ਗੱਲ ਨਹੀਂ।
ਮੈਂ ਉਹਦਾ ਕੋਈ ਚੱਕਰ ਨਹੀਂ,
ਆਪਣਾ ਤਾਂ ਰੋਜ਼ ਦਾ ਕੰਮ ਆ।
ਨੌ ਬੱਚਿਆਂ ਦਾ ਸੌਦਾ ਹੋ ਗਿਆ
ਹੋਰ ਹੈਗੇ ਮੇਰੇ
ਬੋਰੀ ਹੈਗੀ
ਧਨੌਲਾ ਬੱਕਰਾ ਮੰਡੀ 'ਚ ਚੂਚਿਆਂ ਦਾ।
ਜੂਚੇ ਇਹ।
ਆਹੀ ਲੈ ਲੈ ਯਾਰ ਬਾਰਾਂ ਸੌ ਦੇ ਯਾਰ, ਆਪਾਂ ਕਿਹੜਾ ਭੱਜਦੇ ਹਾਂ ਹਜੇ ਵੀ।
ਤੇ ਮੈਂ ਤੁਹਾਡਾ ਮੈਂ ਇੱਕ ਦਾ ਲੈਣਾ ਹੈ।
ਹਾਂ ਫੇਰ ਠੀਕ ਆ, ਨਹੀਂ ਆਪਾਂ ਨਾ ਉਹ ਕੰਮ ਨਹੀਂ ਹੈਗਾ।
ਇਹ ਕਿ ਕਿੰਨੇ ਲੈਣਾ ਬਈ? ਆ ਮਰ ਮੇਰਾ ਯਾਰ।
ਹਾਂ ਆ ਲੈ
ਦੇ ਦੇ, ਚੱਲ ਯਾਰ ਇਹਨੂੰ ਦੇ ਦੇ।
ਉਹ ਭਰਾਵਾ ਤੂੰ ਹੀ ਲੈ ਜਾ ਯਾਰ,
ਕੋਈ ਨਹੀਂ।
ਉਹ ਮੈਂ
ਪਹਿਲਾਂ ਹੀ ਨੌ ਦੇ।